ਪੰਜਾਬੀਓ, ਜੇਕਰ ਅੱਜ ਤੁਸੀਂ ਇਸ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਇਸ ਵੀਰ ਦਾ ਹੌਸਲਾ ਟੁੱਟ ਜਾਣਾ ਹੈ, ਕਿਉਂਕਿ ਇੱਕ ਅੱਖ ਤੋਂ ਇਸ ਵੀਰ ਨੂੰ ਦਿਖਾਈ ਨਹੀਂ ਦਿੰਦਾ ਤੇ ਇੱਕ ਅੱਖ ਦੀ ਮਦਦ ਦੇ ਨਾਲ ਇਸ ਵੀਰ ਦੇ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਪਨ ਦੇ ਦ੍ਰਿਸ਼ ਨੂੰ ਦਰਸਾਇਆ ਗਿਆ ਹੈ ਆਪਣੇ ਟੈਲੈਂਟ ਦੇ ਜ਼ਰੀਏ, ਆਪਣੇ ਸਕੈਚ ਦੇ ਜ਼ਰੀਏ। ਸੋ ਵੀਰ ਦੇ ਵੱਲੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਹੈ ਤੇ ਤੁਸੀਂ ਵੀ ਇਸ ਵੀਰ ਦਾ ਹੌਸਲਾ ਵਧਾਉਣਾ ਹੈ। ਇਸ ਤੋਂ ਇਲਾਵਾ ਤੁਸੀਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਹੈ। ਸੋ ਵੇਖ ਸਕਦੇ ਹੋ ਕਿ ਵੀਰ ਦੀ ਮਿਹਨਤ ਕਿਸ ਤਰੀਕੇ ਦੇ ਨਾਲ ਉਸ ਵੱਲੋਂ ਇਹ ਖੂਬਸੂਰਤ ਸਕੈਚ ਤਿਆਰ ਕੀਤਾ ਗਿਆ ਤੇ ਇਸ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਸਾਂਝਾ ਕੀਤਾ ਗਿਆ ਤੇ ਹੁਣ ਇਸ ਵੀਰ ਦੇ ਵੱਲੋਂ ਬਣਾਈ ਗਈ ਇਸ ਤਸਵੀਰ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ ਤੇ ਵੀਰ ਨੇ ਜਿਹੜੀ ਇਹ ਮਿਹਨਤ ਕੀਤੀ ਹੈ ਉਸ ਦੇ ਚੱਲਦੇ ਤੁਹਾਡੀ ਇਸ ਤਸਵੀਰ ਨੂੰ ਲੈ ਕੇ ਕੀ ਪ੍ਰਤੀਕਿਰਿਆ ਹੈ, ਕਿਵੇਂ ਦੀ ਲੱਗੀ ਤੁਹਾਨੂੰ ਇਹ ਤਸਵੀਰ, ਜ਼ਰੂਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜਣਾ ਹੈ ਤੇ ਵਾਹਿਗੁਰੂ ਜੀ ਲਿਖਣਾ ਨਾ ਭੁੱਲਿਓ।